ਵੇਖੈ ਵਿਗਸੈ ਕਰ ਵਿਚਾਰ।
ਵੇਖੈ ਵਿਗਸੈ, ਵੇਖਦਾ ਵੀ ਹੈ, ਚਿੰਤਾ ਨਹੀਂ ਉਹਨੂੰ ਹੁੰਦੀ, ਕੁਝ ਵੀ ਹੋਈ ਜਾਵੇ। ਸਾਨੂੰ ਕੰਮ ਦੀ ਚਿੰਤਾ ਹੁੰਦੀ ਹੈ, ਜਿਹੜੇ ਕੰਮ ਦੇ ਵਿੱਚ ਚਿੰਤਾ ਹੁੰਦੀ ਹੈ ਨਾ, ਉਹ ਤੇ ਕੁਝ ਵਿਗੜ ਜਾਂਦਾ ਹੈ ਜਾਂ ਹੋ ਜਾਂਦਾ ਹੈ, ਅਸਲ 'ਚ ਉਹਦੀ ਰਜ਼ਾ ਬਿਨਾਂ ਕੁਝ ਹੁੰਦਾ ਹੀ ਨਹੀਂ। ਵਿਗਸੈ ਕੁਛ ਹੁੰਦਾ ਹੈ, ਵੇਖ ਕੇ ਕੁਛ ਹੁੰਦਾ, ਕੁਛ ਹੁੰਦਾ। ਕਿਸਾਨ ਬੜੀ ਭਰਪੂਰ ਫਸਲ ਹੋਈ ਉਹਦੀ, ਹੋਈ ਨਾ, ਪਰ ਕੋਈ ਦਾਣੇ ਕਿਰ ਵੀ ਤਾਂ ਜਾਂਦੇ ਨੇ। ਕੰਪੈਨ ਨਾਲ ਵਢਾਉਂਦਾ, ਧਰਤੀ ਤੇ ਦੇਖ ਲਓ, ਕੋਈ ਬੱਲਾਂ ਵੀ ਡਿੱਗੀਆਂ ਪਈਆਂ ਹੁੰਦੀਆਂ, ਉਹ ਦਾਣੇ ਵੀ ਹੁੰਦੇ ਨੇ। ਉਹਨੂੰ ਡਿੱਗੇ ਦਾਣਿਆਂ ਦਾ ਬੱਲਾਂ ਦਾ ਨਹੀਂ ਫਿਕਰ, ਉਹ ਕਹਿੰਦਾ ਘਰ ਆ ਗਈ। ਜੇ ਉਹਨਾਂ ਵੱਲ ਦੇਖਦਾ ਨੁਕਸਾਨ ਤਾਂ ਹੋਇਆ ਹੋਇਆ ਉੱਥੇ, ਉਹ ਤਾਂ ਵੇਖਦਾ ਕਿਸਾਨ ਥੋੜੀ ਬੁੱਧੀ ਵਾਲਾ, ਉਹਨੂੰ ਪਤਾ ਵੀ ਉਹ ਜਿਹੜੇ ਕੀੜੇ ਹੋਰ ਜਾਨਵਰ ਨੇ ਉਹਨਾਂ ਦਾ ਹਿੱਸਾ ਉੱਥੇ ਰੱਖ ਲੈਂਦਾ, ਉੱਥੇ ਰਖਾ ਲੈਂਦਾ, ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਜਿੰਨੀ ਮਰਜ਼ੀ ਵਧੀਆ ਕੰਬਾਈਨ ਬਣਾ ਲਵੇ, ਉਹਨੂੰ ਉਹਨਾਂ ਦਾ ਹਿੱਸਾ ਉੱਥੇ ਰੱਖ ਲੈਣਾ, ਜਿੰਨਾ ਮਰਜ਼ੀ ਸਿਆਣਾ ਹੋਵੇ ਆਦਮੀ। ਜਿਹੜੇ ਜਾਨਵਰ ਉਹਨੇ ਪੈਦਾ ਕੀਤੇ ਨੇ ਉਹਨਾਂ ਦਾ ਹਿੱਸਾ ਕੌਣ ਉਹ ਚੁੰਗੀ ਉੱਥੇ ਰੱਖ ਲੈਂਦਾ ਉਹਨਾਂ ਦੀ, ਚਾਹੇ ਕੰਬਾਈਨ 'ਚ ਨੁਕਸ ਪਾ ਦੇਵੇ ਕੋਈ, ਉਹਨੂੰ ਹਿੱਸਾ ਨਹੀਂ ਜਾਣ ਦਿੰਦਾ, ਬਸ ਉਹਨਾਂ ਦਾ ਹਿੱਸਾ ਉੱਥੇ ਹੀ ਰਖਾ ਲੈਣਾ। ਉਹ ਖੁਸ਼ ਹੋ ਕੇ ਹੀ ਰੱਖਦਾ ਹੈ ਵੀ ਦੇਖੇ ਬੜਾ ਚਲਾਕ ਬਣਦਾ ਇਹ, ਕਹਿੰਦਾ ਵੀ ਮੈਂ ਤਾਂ ਦਾਣਾ ਨਹੀਂ ਜਾਣਾ, ਦੇਖਦੇ ਭਲਾ ਕਿਵੇਂ ਸਾਰਾ ਹੀ ਲੈ ਵਿਕਸਣਾ ਹੀ ਉਹਨੇ। ਆਦਮੀ ਜਿੰਨਾ ਸਿਆਣਾ ਬਣਦਾ ਓਨਾ ਹੀ ਉਹ ਖੁਸ਼ ਹੁੰਦਾ ਵੀ ਦੇਖਦੇ ਦੀ ਸਿਆਣਪ ਕੀ ਕਰਦਾ। ਜਿੰਨੀ ਮਰਜ਼ੀ ਸਿਆਣਪ ਕਰੀ ਜਾਵੇ, ਜਿੰਨਾ ਮਰਜ਼ੀ ਇਹ ਕੁਛ ਕਰ ਲਵੇ, ਉਹ ਜਿਹੜੇ ਦੂਏ ਜੀ ਨੇ ਉਹਨਾਂ ਦਾ ਹਿੱਸਾ ਉਹਨੇ ਆਪਣਾ ਰੱਖ ਲੈਣਾ, ਕਿਵੇਂ ਰੱਖ
ਵੇਖੇ ਵਿਗਸੈ ਕਰ ਵਿਚਾਰ।
ਸਾਰੇ ਵਿਚਾਰ ਕਰਦਾ ਨਾ ਵੀ ਕਿੰਨਾ ਸਿਆਣਾ, ਵੀ ਸਿਆਣਾ ਤਾਂ ਮੈਂ ਬਣਾਇਆ ਸੀ, ਜ਼ਿਆਦਾ ਹੀ ਸਿਆਣਾ ਬਣ ਗਿਆ ਥੋੜਾ ਜਿਹਾ। ਵੀ ਜਿਹੜੇ ਹੋਰ ਤੇਰੇ ਨਾਲ ਦੇ ਪੈਦਾ ਕੀਤੇ ਨੇ, ਕਦੇ ਤੂੰ ਵੀ ਤਾਂ ਕੀੜਾ ਮਕੌੜਾ ਹੀ ਸੀ, ਜਦ ਤੂੰ ਕਹਿੰਦਾ ਸੀ ਮੈਨੂੰ ਖਾਣ ਨੂੰ ਦੇ, ਹੁਣ ਇਹਨਾਂ ਪਤੰਦਰਾ ਇਹਨਾਂ ਨੂੰ ਕੌਣ ਦਊ ਜਿਹੜੇ ਤੂੰ ਇਹਨਾਂ ਨੂੰ ਕੌਣ ਦਊ? ਤੂੰ ਕਹਿੰਦਾ ਮੈਂ ਕਿਸੇ ਨੂੰ ਵੀ ਨਾ ਦੇਵਾਂ, ਤੂੰ ਭੁੱਲ ਗਿਆ ਜਾਂ ਤੂੰ ਸੀਗਾ, ਤੂੰ ਵੀ ਤਾਂ ਇਹਨਾਂ ਦੇ ਵਿੱਚੋਂ ਹੀ ਹੈ। ਤੇ ਤੇਰੇ ਢਿੱਡ ਦੀ ਭੁੱਖ ਸੀ ਨਾ ਉਦੋਂ, ਇਹਨਾਂ ਦੀ ਭੁੱਖ ਨੂੰ ਮੈਂ ਮਹਿਸੂਸ ਕਰ ਜਿਵੇਂ ਜਦ ਆਪਣੀ ਮਹਿਸੂਸ ਕਰਦਾ ਸੀ। ਨਹੀਂ ਕਰਦਾ, ਇਹ ਨਹੀਂ ਕਰਦਾ, ਕਿਉਂ ਭੁੱਲ ਗਿਆ ਨਾ, ਤਾਂ ਹੋ ਜਾਂਦਾ ਵੀ ਚੰਗਾ ਬਣ ਲੈ ਸਿਆਣਾ, ਮੈਂ ਵੀ ਤਾਂ ਗਾਂਹ ਬੈਠਾ।
ਨਾਨਕ ਕਥਨਾ ਕਰੜਾ ਸਾਰ।
ਨਾਨਕ ਕਥਨਾ ਕਰੜਾ ਸਾਰ। ਉਸ ਵੇਲੇ ਦਾ ਗਿਆਨ ਜੇ ਕਥਨਾ ਕਰੇ, ਸਭ ਕੁਝ ਜੇ ਕਥਨ ਕਰਨ ਲੱਗੀ, ਸਾਰ ਗਿਆਨ ਸੱਚ ਦਾ ਗਿਆਨ ਵੀ ਹੈ, ਸਾਰ ਗਿਆਨ ਮਾਇਆ ਦਾ ਗਿਆਨ, ਮਾਇਆ ਦਾ ਵੀ ਸੱਚ ਹੈ।
ਜੇ ਉਸ ਵੇਲੇ ਦਾ ਸਾਰ ਗਿਆਨ ਕਥਨ ਕਰੀਏ, ਚਾਹੇ ਉਹ ਮਾਇਆ ਦਾ ਹੈ, ਮਾਇਆ ਦੇ ਗਿਆਨ ਦੀਆਂ ਮਿਸਾਲਾਂ ਨਹੀਂ ਦਿੱਤੀਆਂ ਹੋਈਆਂ, ਮਾਇਆ ਦਾ ਵੀ ਸੱਚ। ਮਾਚਿਸ ਦੇ ਉੱਤੇ, ਸਾਈਡ ਦੇ ਉੱਤੇ ਕੋਈ ਮਸਾਲਾ ਲੱਗਿਆ ਹੋਇਆ, ਇੱਕ ਤੀਲੀ ਤੇ ਲੱਗਿਆ, ਦੋਹਾਂ ਨੂੰ ਘਸਾਉਂਦੇ ਅੱਗ ਪੈਦਾ ਹੁੰਦੀ ਹੈ। ਸੱਚ ਨਹੀਂ ਹੈ? ਸੱਚ ਹੈ ਨਾ, ਤਾਂ ਅੱਗ ਪੈਦਾ ਹੁੰਦੀ ਹੈ। ਇਹਨੂੰ ਇਨਕਾਰ ਕਿਵੇਂ ਕਰ ਜਾਊ? ਸਲਫਾਸ ਖਾ ਲਵੇ ਕੋਈ ਨਾ ਮਰੇ ਕਿਵੇਂ ਹੋਊਗਾ? ਮਾਇਆ 'ਚ ਵੀ ਸੱਚ ਹੈ। ਬਸ ਆਪ ਸੱਚ ਕੀਆ ਸਭ ਸੱਚ।
ਕੀਆ
ਸੰਸਾਰ ਨੂੰ ਝੂਠ ਤਾਂ ਕਹਿੰਦੇ ਆ, ਰਹਿਣ ਵਾਲੀ ਚੀਜ਼ ਨਹੀਂ ਹੈ। ਇਹਦਾ ਮਤਲਬ ਇਹ ਨਹੀਂ ਸਗਲ ਦੂਧ ਮੈਂ ਕੀਆ ਸੱਚ ਹੈ, ਸਗਲ ਬਨਸਪਤ ਮੈਂ ਬੈਸੰਤਰ ਸੱਚ ਹੈ। ਸਾਰ ਹੈ, ਸਾਰ ਭਾਵੇਂ ਮਾਇਆ ਦਾ, ਸਾਰ ਮਾਇਆ ਦਾ ਵੀ ਕਥਨ ਹੈ gurbani ਕਥਨ ਹੈ। ਸਾਰ ਭਾਵੇਂ ਮਾਇਆ ਦਾ, ਇਸ ਲੋਕ ਦਾ, ਭਾਵੇਂ ਸਾਰ ਪਰਲੋਕ ਦਾ, ਦੋਏ ਸਾਰ ਉਹ ਕਥਨ ਕਰ ਸਕਦਾ ਉਸ ਵੇਲੇ। ਪਰਲੋਕ ਦਾ ਤਾਂ ਨਹੀਂ ਸਾਰਾ ਸਾਰ ਕਥਨ ਕਰ ਸਕਦਾ, ਪਰਲੋਕ ਦਾ ਤਾਂ ਓਨਾ ਕੁ ਕਥਨ ਕਰ ਸਕਦਾ ਜਿੰਨਾ ਉਹ ਕਰਾਊਗਾ। ਪਰਲੋਕ ਦਾ ਨਹੀਂ ਕਰ ਸਕਦਾ ਕਥਨ, ਉਹ ਉੱਥੇ ਤਾਂ ਬੁਲਾਏ ਬੋਲੂਗਾ। ਪਰ ਸੰਸਾਰ ਦਾ ਕਥਨ ਸਾਰਾ ਕਥਨ ਇਹ ਜਿਹੜੇ ਗ੍ਰਹਿ ਦਸ਼ਾ ਵਾਲੇ ਨੇ ਸਾਰੇ, ਔਰ ਗੱਲ ਇਹ ਸਭ ਝੂਠ ਹੈ, ਸਾਰ ਨਹੀਂ ਹੈ, ਝੂਠ ਹੈ। gurbani ਤਾਂ ਨਹੀਂ ਮੰਨਦੀ, ਇਹ ਝੂਠ ਹੈ। gurbani ਦਾ ਵਿਸ਼ਾ ਤਾਂ ਨਹੀਂ, ਇਹ ਸਭ ਕੁਝ ਝੂਠ ਹੈ। ਥਿਤ ਵਾਰ ਨਾ ਜੋਗੀ ਜਾਣੇ ਰੁੱਤ, ਇਹ ਸਭ ਕੁਝ ਉਦੋਂ ਸਾਫ਼ ਕਰਤਾ ਇਹ ਗੱਲਾਂ ਕਹਿ ਕੇ। ਰੁੱਤ ਮਾ ਨਾ ਕੋਏ, ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਏ, ਇਹ ਸਭ ਝੂਠ ਹੈ। ਆ ਜਿੰਨਾ ਰੌਲਾ ਪਾਉਂਦੇ ਨੇ ਗ੍ਰਹਿ ਦਸ਼ਾ ਦਾ, ਜੇ ਇਹਨਾਂ ਦਾ ਅਸਰ ਹੋਵੇ ਪਰਮੇਸ਼ਰ ਕਿੱਥੇ ਗਿਆ ਫਿਰ? ਉਹਦੀ ਤਾਂ ਕੋਈ ਤਾਕਤ ਰਹੀ ਹੋਣਾ ਫਿਰ। ਇਹ ਕੁਛ ਨਹੀਂ ਹੈ ਸਭ। ਜਿਹੜੇ ਲੋਕ ਇਹਨੂੰ ਨਹੀਂ ਮੰਨਦੇ, ਉਹ ਇਹ ਦੇਵਤੇ ਮੰਨਦੇ ਨੇ ਇਹਨੂੰ। ਜਿੰਨੇ ਦੇਵਤਿਆਂ ਨੂੰ ਕੁੱਟ ਕੇ ਭਜਾਉਣ ਵਾਲੇ ਨੇ ਉਹ ਨਹੀਂ ਮੰਨਦੇ। ਜਿੰਨੀ ਵਾਰ ਵੀ ਦੇਵਤੇ ਕੁੱਟ ਕੇ ਭਜਾਏ ਨੇ ਨਾ ਉਹਨਾਂ ਲੋਕਾਂ ਨੇ, ਰਾਖਸ਼ਾਂ ਨੇ, ਜਿਹਨਾਂ ਨੂੰ ਇਹ ਕਹਿੰਦੇ ਨੇ, ਜਿਹੜੇ ਇਹਨਾਂ ਨੂੰ ਮੰਨਦੇ ਨਹੀਂ, ਛਡਾਏ ਆ ਕੇ ਬ੍ਰਹਮ ਗਿਆਨ ਨਹੀਂ ਨੇ। ਫਿਰ ਇਹ ਉਹਨੇ ਕਿਹਾ ਇਹ ਝੂਠੇ ਨੇ, ਝੂਠੇ ਕੀਤਾ ਦੇਵਤਿਆਂ ਨੂੰ, ਇਹ ਝੂਠੇ ਨੇ।
ਜੇ ਹੁਣ ਗੱਲ ਕਰਨੀ ਹੋਵੇ ਫੇਰ ਆ ਜਾਣ ਜਿਹੜੇ ਰੱਬ ਨੂੰ ਨਹੀਂ ਮੰਨਦੇ, ਫਿਰ ਕੀ ਕਹਿਣਾ ਪਊ ਸਾਨੂੰ ਵੀ ਭਾਈ ਜਿਹੜਾ ਇਹ ਰੱਬ ਤੁਹਾਨੂੰ ਦੱਸਦੇ ਨੇ ਨਾ ਮਾਰਕੀਟ 'ਚ ਹੈ ਨਹੀਂ, ਵਾਕਿਆ ਹੀ ਨਹੀਂ, ਮੰਨਣਾ ਪਊ ਨਾ ਇਹ ਗੱਲ। ਉਹ ਵੀ ਇਹੀ ਕਹਿੰਦੇ ਨੇ ਵੀ ਹੈ ਨਹੀਂ। ਜਿਹੜਾ ਇਹਨਾਂ ਦਾ ਪ੍ਰੋਜੈਕਟ ਰੱਬ ਕੀਤਾ ਹੋਇਆ ਉਹ ਨਹੀਂ ਹੈ, ਕਿੱਥੇ ਤੁਸੀਂ ਸੱਚੇ ਹੋ, ਪਰ ਜਿਹੜਾ ਹੈਗਾ ਉਹ ਇਹਨਾਂ ਨੂੰ ਵੀ ਨਹੀਂ ਪਤਾ, ਤੁਹਾਨੂੰ ਵੀ ਨਹੀਂ ਪਤਾ। ਜੇ ਤੁਹਾਨੂੰ ਇਹ ਮੂਰਖ ਨਹੀਂ ਦੱਸ ਸਕੇ ਰੱਬ ਕੀ ਹੈ, ਇਹਦਾ ਮਤਲਬ ਇਹ ਨਹੀਂ ਵੀ ਰੱਬ ਹੈ ਨਹੀਂ। ਤੁਸੀਂ ਆਪ ਜੇ ਸਿਆਣੇ ਹੋ, ਆਪ ਖੋਜ ਲੈਂਦੇ। ਤੁਸੀਂ ਵੀ ਕਾਹਦੇ ਸਿਆਣੇ ਹੋਏ ਜੇ ਤੁਸੀਂ ਆਪ ਨਹੀਂ ਖੋਜਿਆ? ਜੇ ਇਹ ਮੂਰਖ ਨੇ, ਮੂਰਖ ਤੁਸੀਂ ਵੀ ਹੋ, ਦੋਵੇਂ ਮੂਰਖ ਨੇ, ਦੋਵੇਂ ਮੂਰਖ ਹੋ। ਤੁਸੀਂ ਆਪ ਖੋਜਦੇ, ਖੋਜ ਕੇ ਸਾਬਤ ਕਰਦੇ ਵੀ ਹੈ ਨਹੀਂ। ਇਸ ਤਰੀਕੇ ਨਾਲ ਸ੍ਰਿਸ਼ਟੀ ਚੱਲ ਰਹੀ ਹੈ। ਤੁਸੀਂ ਸਾਬਤ ਕਰਦੇ ਹੋ ਵੀ ਕੋਈ ਥਿਊਰੀ ਸਾਬਤ ਕਰਨ ਨੂੰ ਤੁਹਾਡੇ ਕੁਝ ਹੈ ਨਹੀਂ। ਸਪੋਜ਼ ਸਮੋ ਹਰ ਇੱਕ ਚੀਜ਼ ਡਿਨਾਈ ਕਰੀ ਜਾਂਦੇ ਹੋ। ਡਿਨਾਈ ਕਰਨ ਵਾਲਾ ਤਾਂ ਮੂਰਖ ਹੁੰਦਾ। ਕਮ ਸੇ ਕਮ ਇਹ ਮੰਨਦੇ ਤਾਂ ਹੈਗੇ ਵੀ ਰੱਬ ਹੈਗਾ, ਚਾਹੇ ਇਹਨਾਂ ਨੂੰ ਉਹਦਾ ਪਤਾ ਨਹੀਂ ਹੈ। ਦੋਵੇਂ ਲਾਈਨ 'ਚ ਲੱਗੇ ਨੇ, ਇੱਕ ਕਹਿੰਦਾ ਵੀ ਰੱਬ ਹੈਗਾ, ਕਹਿੰਦਾ ਨਾ ਬਈ ਹੈ ਨਹੀਂ। ਉਹ ਦੂਏ ਨੂੰ ਪੁੱਛਿਆ ਹੈਗਾ, ਕਹਿੰਦਾ ਹੈਗਾ। ਕਹਿੰਦਾ ਤੁਹਾਡੇ ਤਾਂ ਆਪਸ ਵਿੱਚ ਹੀ ਬਿਆਨ ਨਹੀਂ ਮਿਲਦੇ, ਇੱਕੋ ਖਿੜਕੀ ਦੇ ਖੜੇ ਹੋ ਗਾਹਾਂ ਜਾਂਦੇ ਹੋ। ਕਹਿੰਦਾ ਤੂੰ ਕਾਹਤੇ ਕਹਿੰਦਾ ਹੈਗਾ, ਦੱਸ ਕੌਣ ਹੈ? ਕਹਿੰਦਾ ਵੀ ਇਹ ਤਾਂ ਮੈਨੂੰ ਪਤਾ ਨਹੀਂ ਰੱਬ ਕਿਹਾ ਯਾਰ ਕੌਣ ਹੈ, ਪਰ ਮੈਨੂੰ ਹਰਜ ਕੀ ਹੈ ਮੰਨਣ 'ਚ ਹੈਗਾ, ਜੇ ਹੋਇਆ ਤਾਂ ਮੇਰੇ ਨਾਲ ਲੈ ਦਊ, ਇਹਦੇ ਤੇ ਛਿੱਤਰ ਫਿਰੂ, ਜੇ ਨਾ ਹੋਇਆ ਇਹ ਵੀ ਉਹ ਜਿਹਾ ਮੈਂ ਵੀ ਉਹ ਜਿਹਾ, ਮੇਰੇ ਦੋ ਹੱਥਾਂ 'ਚ ਲੱਡੂ, ਇਹਦੇ ਇੱਕ 'ਚ ਲੱਡੂ, ਜੇ ਗਾਹਾਂ ਪਤੰਦਰ ਬੈਠਾ ਹੋਇਆ ਫਿਰ ਮੈਂ ਤਾਂ ਕਹਿੰਦਾ ਜੀ ਮੈਂ ਤਾਂ ਪਹਿਲਾਂ ਹੀ ਮੰਨਦਾ, ਮੈਂ ਤਾਂ ਪਹਿਲਾਂ ਹੀ ਕਹਿੰਦਾ ਹੈਗਾ, ਇਹ ਕੀ ਕਹੂਗਾ, ਮੈਂ ਬਾਜੂ ਨੂੰ ਉਠਾ ਲੈਣਾ ਉਹਨਾਂ ਨੂੰ, ਮੈਂ ਤਾਂ ਤਾਂ ਮੰਨ। ਉਹ ਫੇਰ ਸਿਆਣੇ ਨੇ ਜਿਹੜੇ ਕਹਿੰਦੇ ਨੇ ਹੈਗੇ। ਇਸ ਕਰਕੇ ਵਿਵੇਕ ਬੁੱਧੀ ਨੇ ਉਹਨਾਂ ਲੋਕਾਂ ਦਾ ਪਾਠ ਲਿਆ, ਉਹਨਾਂ ਲੋਕਾਂ ਨੂੰ ਰਾਜ ਦਿੱਤਾ। ਇੰਦਰ ਸੱਦ ਬਹਾਇਆ ਰਾਜ ਅਬਖੇਖ ਨੂੰ, ਉਹਨਾਂ ਨੂੰ ਜਿਹੜੇ ਕਹਿੰਦੇ ਤੇ ਹੈਗਾ ਰਾਜ ਉਹਨਾਂ ਨੂੰ ਦਿੱਤਾ, ਦੂਜਿਆਂ ਨੂੰ ਨਹੀਂ ਰਾਜ ਦਿੱਤਾ ਜਿਹੜੇ ਕਹਿੰਦੇ ਹੈ ਨਹੀਂ। ਉਹ ਸ਼ਰੀਕ ਖੁਦਾ ਸੀ, ਉਹਨਾਂ ਤੋਂ ਖਤਰਾ ਮੰਨੇ, ਰਾਜ ਉਹਨਾਂ ਨੂੰ ਦੇਵਤਿਆਂ ਨੂੰ ਦਿੱਤਾ, ਪਰ ਦੇਵਤਿਆਂ ਨੂੰ ਮਨਾ ਕੇ ਦਿੱਤਾ, ਦੱਸ ਕੇ ਦਿੱਤਾ ਵੀ ਰੱਬ ਆਹ ਹੁੰਦਾ, ਬ੍ਰਹਮ ਗਿਆਨ ਦੇ ਕੇ ਦੂਜਿਆਂ ਨੂੰ ਵੀ ਮਨਾ ਕੇ ਛੱਡਿਆ, ਦੂਜਿਆਂ ਨੂੰ ਮੰਨਣਾ ਪਿਆ ਵੀ ਹਾਂ ਹੈ।
ਪਰ ਜੋ ਪ੍ਰੋਜੈਕਟ ਕਰਦੇ ਨੇ ਦੇਵਤੇ, ਸਾਰੇ ਸਾਰੇ ਦੇਵਤੇ ਨੇ, ਮੁਸਲਮਾਨ ਵੀ ਦੇਵਤੇ ਨੇ, ਉਹ ਵੀ ਕਹਿੰਦੇ ਨੇ ਖੁਦਾ ਹੈਗਾ। ਈਸਾਈ ਵੀ ਦੇਵਤੇ ਨੇ, ਉਹ ਵੀ ਕਹਿੰਦੇ ਨੇ ਗੋਡ ਹੈਗਾ। ਜਿਹੜੇ ਹੈਗਾ ਕਹਿੰਦੇ ਨੇ ਸਭ ਦੇਵਤੇ ਨੇ। ਜਿਹੜੇ ਡਿਨਾਈ ਕਰਦੇ ਨੇ ਹੈ ਨਹੀਂ, ਉਹ ਰੱਬ। ਪਰ ਜਿਹੜੇ ਕਹਿੰਦੇ ਨੇ ਹੈਗਾ, ਦੱਸ ਕੋਈ ਵੀ ਨਹੀਂ ਸਕਦਾ। ਇਹ ਸਾਰੇ ਇੱਕੋ ਥੈਲੀ ਦੇ ਚਿੱਟੇ ਪੱਟੇ, ਸਮਝਾ ਕੋਈ ਵੀ ਨਹੀਂ ਸਕਦਾ। ਕਿਸੇ ਦਾ ਗ੍ਰੰਥ ਨਹੀਂ ਸਮਝਾ ਰਿਹਾ, gurbani ਸਮਝਾ ਰਹੀ। ਇਹ ਸਾਰਿਆਂ ਨੂੰ ਸਮਝਾ ਸਕਦੀ ਹੈ। ਪਰ ਜਿਹੜੇ ਕਹਿੰਦੇ ਨੇ ਹੈਗਾ, ਇਹ ਔਖੇ ਮੰਨਣਗੇ। ਜਿਹੜੇ ਕਹਿੰਦੇ ਨਹੀਂ ਹੈਗਾ, ਉਹ ਛੇਤੀ ਮੰਨ ਲੈਣ। ਉਹਦੀ ਵਜ੍ਹਾ ਕੀ ਹੈ? ਉਹਦੀ ਵਜ੍ਹਾ ਕਿ ਉਹ ਤਾਂ ਨੇ ਚਿੱਟੇ ਕੱਪੜੇ, ਜਿਹੜੇ ਕਹਿੰਦੇ ਨੇ ਹੈਗਾ ਨਹੀਂ, ਉਹਨਾਂ ਨੇ ਕੋਈ ਡੁਪਲੀਕੇਟ ਰੱਬ ਨਹੀਂ ਮੰਨਿਆ ਹੋਇਆ। ਕਮ ਸੇ ਕਮ ਡੁਪਲੀਕੇਟ ਤਾਂ ਨਹੀਂ ਕੋਈ ਮੰਨਿਆ। ਜਿਨ੍ਹਾਂ ਨੇ ਡੁਪਲੀਕੇਟ ਰੰਗ ਚੜਿਆ ਹੋਇਆ ਜਿਨ੍ਹਾਂ ਨੂੰ, ਉਹਨਾਂ ਦਾ ਪਹਿਲਾਂ ਰੰਗ ਉਤਰੂ ਤਾਂ ਦੂਆ ਚੜੂ। ਜਿਹੜਾ ਕੱਪੜਾ ਚਿੱਟਾ, ਉਹਨੂੰ ਜਿਹੋ ਜਿਹਾ ਮਰਜ਼ੀ ਚੜਾ ਦੇ, ਸਿੱਧਾ ਹੀ ਚੜ ਜੂ। ਉਹ ਛੇਤੀ ਮੰਨ ਜਾਂਦੇ ਨੇ ਔਰ ਉਹ ਐਸਾ ਮੰਨਦੇ ਨੇ, ਇਹਨਾਂ ਨੂੰ ਚੰਗਾ ਮੰਨਦੇ। ਰਾਖਸ਼ ਸਾਰੇ ਸ਼ਹੀਦ ਹੋਏ ਮੰਨੇ ਨੇ, ਕੋਈ ਨਹੀਂ ਭੱਜਿਆ। ਰਾਖਸ਼ ਵੱਡੇ ਅਲਾਮੀ ਭੱਜ ਨਾ ਜਾਣਦੇ। ਚਰਚਾ ਚੋਂ ਕੌਣ ਭੱਜਦਾ? ਦੇਵਤੇ ਭੱਜਦੇ ਰਹੇ ਨੇ। ਚਰਚਾ ਚੋਂ ਭੱਜਦੇ ਦੇਵਤੇ ਰਹੇ। ਜਿਹੜੇ ਆਪਣੇ ਆਪ ਨੂੰ ਸਿੱਖ ਕਹਿੰਦੇ ਨੇ ਨਾ, ਸਿੱਖ, ਸਿੱਖੀ ਦਾ ਗਿਆਨ ਨਹੀਂ, ਚਰਚਾ 'ਚ ਉਹੀ ਭੱਜਣਗੇ। ਕਿਉਂਕਿ ਜੀ ਵਾਹਿਗੁਰੂ ਜੀ ਕਾ ਖਾਲਸਾ, ਤੁਹਾਡੇ ਨਹੀਂ ਗੱਲ ਕਰਦੇ, ਐਂ ਕਹਿ ਕੇ ਭੱਜ ਜਾਂਦੇ ਨੇ। ਜਦ ਘਿਰ ਜਾਂਦੇ ਨੇ ਨਾ, ਫਤਿਹ ਬੁਲਾ ਕੇ ਭੱਜ ਜਾਂਦੇ ਨੇ, ਨਾ ਜੀ ਤੁਹਾਡੇ ਨਾਲ ਨਹੀਂ ਗੱਲ ਕਰਦੇ, ਭੱਜ ਗਏ ਨਾ। ਦੂਏ ਨਹੀਂ ਭੱਜਦੇ, ਕਹਿੰਦੇ ਨੇ ਸਾਬਤ ਕਰੋ। ਕਹਿੰਦੇ ਨੇ ਸਾਬਤ ਕਰੋ। ਉਹਨਾਂ ਨੇ ਆਪਣਾ ਕੋਈ ਰੱਬ ਨਹੀਂ ਦੱਸਿਆ, ਉਹਨਾਂ ਨੇ ਆਪਣਾ ਦੱਸਿਆ। ਜਾਂ ਉਹਨਾਂ ਦਾ ਆਪਣੇ ਤੇ ਪੈਂਦੀ ਹੈ ਨਾ, ਵਰਦੀ ਹੈ ਗਦਾ, ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੈਣ ਛਾੜੀ, ਤੋਬਾ ਤੋਬਾ ਕਰਕੇ ਭੱਜ ਜਾਂਦੇ ਨੇ। ਫਿਰ ਜਦੋਂ ਉਹ ਮੁਸਲਮਾਨ ਨੂੰ ਉਦੋਂ ਸਾਬਤ ਕੀਤਾ ਅਨੰਦਪੁਰ ਸਾਹਿਬ ਕਿ ਤੁਹਾਡੀ ਕੁਰਾਨ 'ਚ ਗੋਡ ਖੁਦਾ ਕੀ ਹੈ, ਇਹਦਾ ਗਿਆਨ ਨਹੀਂ ਹੈ। ਪਹਿਲਾਂ ਤਾਂ ਮੰਨਿਆ ਹੀ ਨਹੀਂ। ਇੱਕ ਕੀ ਹੈ, ਜਿਹੜਾ ਇੱਕ ਉਹਦਾ ਗਿਆਨ ਨਹੀਂ ਹੈ। ਸਾਡੇ gurbani ਵਿਸ਼ਾ ਹੀ ਇੱਕ ਕੀ ਹੈ ਇਹਦਾ। ਕਹਿੰਦਾ ਨਹੀਂ ਹੈ ਹਮਾਰੇ। ਮੈਂ ਕਿਹਾ ਬਤਾਓ, ਅਗਰ ਹੈ ਤਾਂ ਬਤਾ। ਦੱਸੇ ਕੀ ਉਹ ਕਰੀਮ ਹੈ, ਰਹੀਮ ਹੈ। ਮੈਂ ਕਿਹਾ ਇਹ ਤਾਂ ਉਹਦੇ ਗੁਣ ਨੇ। ਚੀਨੀ ਮਿੱਠੀ ਹੈ, ਸ਼ੂਗਰ ਵੀ ਹੋ ਜਾਂਦੀ ਹੈ ਇਹਦੇ ਨਾਲ। ਜੇ ਮਿੱਠੀ ਹੈ, ਸ਼ੂਗਰ ਵੀ ਹੋ ਜਾਂਦੀ ਹੈ ਇਹਦੇ ਨਾਲ। ਤੁਹਾਨੂੰ ਤਾਂ ਸ਼ੂਗਰ ਹੋ ਗਈ ਫਿਰ। ਇਹ ਰਿਐਕਸ਼ਨ ਵੀ ਕਰ ਜਾਂਦਾ ਗਿਆਨ। ਆਖਰ ਉਹਨੂੰ ਇਹ ਮੰਨਣਾ ਪਿਆ ਵੀ ਇਹ ਗਿਆਨ ਹੈ। ਮੈਂ ਇੱਕ ਕੀ ਹੈ ਫਿਰ ਇਹ ਸਮਝਾ ਦੇ ਮੈਨੂੰ, ਜੇ ਤੈਂ ਪੜ੍ਹਿਆ ਕੁਰਾਨ ਚੋਂ। ਆਖਰ ਉਹਨੇ ਮੰਨਿਆ ਹਾਂ ਇਹ ਗਿਆਨ ਤਾਂ ਹੈ। ਮੈਂ ਸਾਡੇ ਸ਼ੁਰੂ ਇੱਥੋਂ ਹੁੰਦਾ ਹੈ, ਕੰਮ ਮੂਹਰੇ ਲਿਖਿਆ ਹੈ, ਗੁਰਾ ਇੱਕ ਦੇ ਬੁਝਾਈ ਗਾਹਾਂ ਕਿ ਮੈਨੂੰ ਇੱਕ ਦੱਸ ਦੇ ਕੀ ਹੈ। ਸਾਡਾ ਤਾਂ ਵਿਸ਼ਾ ਹੀ ਇੱਕ ਕੀ ਹੈ, ਇਹ ਵਿਸ਼ਾ gurbani ਦਾ ਇੱਕ ਕੀ ਹੈ, what is that one, ਜਿਹਨੂੰ ਦੁਨੀਆ ਕਹਿੰਦੀ ਹੈ, ਹੋਰ ਕੋਈ ਵਿਸ਼ਾ ਹੀ ਨਹੀਂ। ਜੇ ਕਿਸੇ ਬੰਦੇ ਨੇ ਗੁਰੂ ਦੀ ਕਹਾਣੀ ਛੇੜੀ ਹੈ ਤਾਂ ਉਹ ਭਾਈ ਗੁਰਦਾਸ ਹੈ। ਕਿਸੇ ਗੁਰੂ ਨੇ ਗੁਰੂ ਦੀ ਬਾਣੀ ਨੂੰ ਐਕਸਪਲੇਨ ਕੀਤਾ, ਜਿਹਨੂੰ ਅਸੀਂ ਗੁਰੂ ਹੁਣ ਕਹਿੰਦੇ ਹਾਂ, ਮੰਨੀ ਜਾਂਦੇ ਹਾਂ, ਸਾਡੀ ਆਪਣੀ ਭਾਸ਼ਾ 'ਚ, gurbani ਦੀ ਭਾਸ਼ਾ 'ਚ ਗੁਰੂ ਨਹੀਂ ਹੈ, ਉਹ ਤੇ ਪਰਮੇਸ਼ਰ ਹੈ। ਸਾਡੀ ਆਪਣੀ ਬੋਲੀ 'ਚ, ਆਪਣੀ ਬੋਲੀ ਦੀਆਂ ਵੀ ਗੱਲਾਂ ਕਈ ਮੰਨੀਆਂ ਹੋਈਆਂ ਨਾ gurbani 'ਚ। ਜਿੱਥੇ ਆਪਣੀ ਬੋਲੀ ਨੂੰ ਡਿਨਾਈ ਕੀਤਾ gurbani 'ਚ, ਆਪਣੀ ਬੋਲੀ ਕਈ ਜਗ੍ਹਾ ਮੰਨੀ ਵੀ, ਚਾਰੇ ਜੋ ਕਈ ਜਗ੍ਹਾ ਮੰਨੇ ਹੋਏ ਨੇ, ਕਈ ਜਗ੍ਹਾ ਕੱਟੇ, ਚਾਰੇ ਖਾਣੀਆਂ ਕਈ ਜਗ੍ਹਾ ਮੰਨੀਆਂ ਹੋਈਆਂ ਨੇ, ਚਾਰੇ ਖਾਣੀ ਚਾਰੇ ਬਾਣੀ, ਗਾਹਾਂ ਜਾ ਕੇ ਕੇਤਿਆਂ ਖਾਣੀ ਕੇਤਿਆਂ ਬਾਣੀ। ਸੰਸਾਰ ਦੇ ਵਿੱਚ ਗੱਲ ਕਰਦੇ, ਸੰਸਾਰੀ ਭਾਸ਼ਾ ਵਰਤਣੀ ਪਊਗੀ ਤੁਹਾਨੂੰ, ਜੇ ਨਹੀਂ ਵਰਤਾਂਗੇ ਤਾਂ ਲੋਕਾਂ ਦੇ ਪੱਲੇ ਕੁਝ ਨਹੀਂ ਪੈਣਾ। ਕਿਸੇ ਦੂਜੇ ਉੱਤਰਾਧਿਕਾਰੀ ਨੇ ਨਾਨਕ ਦੇ ਨੇ, ਇਹ ਕਹਿ ਲਓ ਹੁਣ ਅਸੀਂ ਗੁਰੂ ਨਾਨਕ ਦੇ ਉੱਤਰਾਧਿਕਾਰੀ ਨੇ ਕਿਸੇ ਨੇ ਆਪਣੇ ਪਹਿਲੇ ਆਪ ਤੋਂ ਪਹਿਲੇ ਜਦੋਂ ਉਹਨੂੰ ਗਾਹਾਂ ਜ਼ਿੰਮੇਵਾਰੀ ਮਿਲੀ ਹੈ, ਜਿਹਦਾ ਉਹ ਉੱਤਰਾਧਿਕਾਰੀ ਸੀ, ਉਹ ਤੋਂ ਪਹਿਲੇ ਦੀ ਹਿਸਟਰੀ ਬਾਰੇ ਕੋਈ ਨਹੀਂ ਗੱਲ। ਉਹਦਾ ਕਿਹੜੇ ਪਿੰਡ ਦਾ ਜਨਮ ਸੀ, ਉਹਦਾ ਮਾਂ-ਬਾਪ ਕੌਣ ਸੀ, ਤੇ ਉਹਦੀ ਜਾਤ ਕਿਹੜੀ ਸੀ, ਕਿੰਨੀ ਉਮਰ 'ਚ ਆਇਆ, ਕਿੰਨੀ ਉਮਰ 'ਚ ਗਿਆ, ਇਹ ਗੱਲ ਕੋਈ ਨਹੀਂ ਕੀਤੀ। ਕੀਤੀ ਹੋਈ ਹੈ ਫਿਰ ਭਾਈ ਗੁਰਦਾਸ ਨੇ ਕਿਉਂ ਕੀਤੀ, ਕਿਉਂ ਕੀਤੀ? ਇਹਦਾ ਮਤਲਬ ਗੁਰੂ ਘਰ ਨਾਲ ਉਹਦਾ ਸੰਬੰਧ ਕੋਈ ਨਹੀਂ ਉਹ ਬੰਦੇ ਦਾ, ਬਿਲਕੁਲ ਉਸ ਬੰਦੇ ਦਾ ਸੰਬੰਧ ਗੁਰੂ ਘਰ ਨਾਲ ਨਹੀਂ ਹੁੰਦਾ। ਉਹਦਾ ਸਾਰਾ ਮੂਲ ਹੀ ਗੁਰੂ ਘਰ ਤੋਂ ਅਲੱਗ ਲੈ ਗਿਆ, ਚੱਕ ਕੇ ਗਲੇ ਹੀ ਅਲੱਗ ਲੈ ਗਿਆ, ਕਹਿੰਦਾ ਕੁੰਜੀ। ਦੱਸੋ ਕਿਹੜੀ ਪੁਆਇੰਟ ਹੈ gurbani ਦਾ ਜਿਹਦੀ ਉਹਨੇ ਵਿਆਖਿਆ ਕੀਤੀ ਹੈ? ਸਤ ਸੰਤੋਖ ਦੀ ਵਿਆਖਿਆ ਉਹਨੇ ਕਿੱਥੇ ਕੀਤੀ? ਗੁਰਮਤਿ ਬਾਰੇ ਉਹਨੂੰ ਗਿਆਨ ਹੀ ਕੋਈ ਨਹੀਂ। ਚਾਰ ਪੌੜੀਆਂ ਦੀ ਬਜਾਏ ਤਿੰਨ ਬਣਾਤੀ ਉਹਨੇ।
ਗੁਰਮੁਖ ਦਾ ਸੁਭਾਅ ਪਾਣੀ ਵਰਗਾ ਬਣਾਤਾ। ਗੁਰਸਿੱਖ ਨੂੰ ਪਾਣੀ ਨਾਲ ਬਰਾਬਰ ਬਣਾਤਾ। ਗੁਰਸਿੱਖ ਪਾਣੀ ਹੁੰਦਾ, ਪਾਣੀ ਤਾਂ ਮਾਇਆ ਹੈ। ਇਹਦਾ ਮਤਲਬ ਸਰੀਰ ਹੈ ਮਾਇਆ, ਪਾਣੀ ਦਾ ਤਾਂ ਜਲ ਤੇ ਤ੍ਰਿਭੁਵਨ ਸਾਜੇ। ਗੁਰਸਿੱਖ ਦਾ ਜੋਤ ਹੈ, ਉੱਥੇ ਉਸ ਬੰਦੇ ਨੂੰ ਜੋਤ ਦਾ ਗਿਆਨ ਨਹੀਂ। ਜਾਤ ਤੱਕ ਜੁੜਿਆ ਹੋਇਆ ਬੰਦਾ ਉਹ, ਜਿਹਨੇ ਵੀ ਵਾਰਾਂ ਲਿਖੀਆਂ ਨੇ, ਜੋਤ ਦੀ ਗੱਲ ਦਾ ਉਹਨੂੰ ਪਤਾ ਹੀ ਨਹੀਂ। ਪਰ ਜਿਹੜੇ ਸਨਾਤਨੀ ਸੀ ਉਹੀ ਵਾਰਾਂ ਦੀ ਉਹਨਾਂ ਨੇ ਵਾਰਾਂ ਲਿਖਾਈਆਂ ਸੀ। ਸਨਾਤਨੀ ਵਾਰਾਂ ਨਾਲ ਜੁੜੇ ਹੋਏ ਨੇ, ਸਨਾਤਨੀ ਇਨਸਿਸਟ ਕਰਦੇ ਨੇ ਵਾਰਾਂ ਤੇ। ਜਿਹੜੇ ਗੁਰਸਿੱਖ ਸੀ ਉਹ ਸ਼ੁਰੂ ਤੋਂ ਹੀ ਵਾਰਾਂ ਦਾ ਵਿਰੋਧ ਕਰਦੇ, ਪਰ ਉਹਨਾਂ ਨੂੰ ਗਿਆਨ ਇੰਨਾ ਨਹੀਂ ਰਿਹਾ ਕਿ ਇਹਨਾਂ ਦੇ ਪਰਦੇ ਫੋਲ ਦੇਣ। 60 ਸਾਲ ਦਾ ਤਾਂ ਮੈਂ ਦੇਖਦਾ ਇਹਨਾਂ ਦਾ ਵਿਰੋਧ ਹੁੰਦਾ, 50 ਸਾਲ ਦਾ ਤਾਂ ਉਹ ਚਰਚਾ 'ਚ ਮੈਂ ਇਨਵੋਲਵ ਹਾਂ, ਇਹਨਾਂ ਦੀ ਚਰਚਾ ਦੇ ਵਿੱਚ ਇਨਵੋਲਵ ਹਾਂ, ਜਿੱਥੇ ਚਰਚਾ ਹੁੰਦੀ ਰਹੀ ਹੈ ਇਹਨਾਂ ਦੀ ਵਾਰਾਂ ਦੀ ਅਰਦੂ। ਚਾਹੇ ਮੈਂ ਬੈਕਫੁੱਟ ਤੇ ਸੀ, ਪਿੱਛੇ ਤਾਂ ਸਾਨੂੰ ਸਲਾਹ ਹੁੰਦੀ ਸੀ ਨਾ ਵੀ ਕੀ ਵਰਸ਼ਨ ਦੇਣੇ ਨੇ, ਕੀ ਕਹਿੰਦੇ ਨੇ, ਹੁਣ ਭੱਜ ਜਾਂਦੇ ਨੇ। ਹਾਂਜੀ।
ਨਾਨਕ ਕਥਨਾ ਕਰੜਾ ਸਾਰ।
ਨਾਨਕ ਕਥਨਾ ਕਰੜਾ ਸਾਰ, ਜਿਹੜਾ ਸੱਚ ਕਥਨ ਹੈ ਨਾ, ਕਥਨ ਕਰਨਾ, ਸਾਰ ਗਿਆਨ ਜੋ ਕਥਨ ਕਰਨਾ ਹੈ, ਕੋਈ ਸੌਖੀ ਗੱਲ ਨਹੀਂ ਹੈ। ਇਹ ਕਾਖੜੀ ਕਾਰ ਹੈ, ਸੰਸਾਰ ਤੋਂ ਉੱਤੇ ਉੱਠ ਕੇ ਹੁੰਦੀ ਹੈ ਇਹ ਗੱਲ, ਮਾਇਆ ਤੋਂ ਉੱਤੇ ਉੱਠ ਕੇ ਇਹ ਗੱਲ ਹੈ ਸਾਰੀ। ਇਹ ਕਥਨ ਕਰਨਾ ਜਰਾ ਹਵਾ ਸਮਾਨ ਕਿਤੇ ਸਲਿੱਪ ਕਰਕੇ ਨਾ ਮਨ ਦਾ ਸਾਰਾ ਹੀ ਜੇਤਾ ਕੀਤਾ ਤੇਤਾ ਨੋ, ਜਿੰਨੀ ਕਿਰਤ ਹੈ ਗੁਰਬਾਣੀ ਦੀ ਸਭ ਨਾਮ ਦੀ ਕਿਰਤ ਹੈ, ਸਭ ਹੁਕਮ ਹੈ। ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਮੈਂ ਲਾਲੋ। ਬਿਲਕੁਲ ਆਪਣੀ ਮਨ ਮਰਜ਼ੀ ਦੀ ਕੋਈ ਗੱਲ ਨਹੀਂ ਹੈ ਇਹਦੇ ਚ। ਨਾ ਇਹ ਨਾਨਕ ਦੀ ਬਾਣੀ ਹੈ, ਨਾ ਇਹ ਕਬੀਰ ਦੀ ਬਾਣੀ ਹੈ, ਨਾ ਕਿਸੇ ਭਗਤ ਦੀ ਬਾਣੀ ਹੈ, ਇਹ ਪਰਮੇਸ਼ਰ ਦੀ ਬਾਣੀ। ਪਰਮੇਸ਼ਰ ਦੀ ਬਾਣੀ ਦਾ ਵਿਖਿਆਨ ਹੈ ਸਾਡੀ ਭਾਸ਼ਾ 'ਚ। ਪਰਮੇਸ਼ਰ ਦੀ ਬਾਣੀ ਦਾ ਗਿਆਨ ਕਰ, ਪਰਮੇਸ਼ਰ ਕੀ ਚਾਹੁੰਦਾ ਸਾਤੋਂ, ਕੀ ਕਰਨਾ ਆਇਆ, ਕਿਉਂ ਉਹਨੇ ਸ੍ਰਿਸ਼ਟੀ ਸਾਜੀ ਹੈ, ਜੀਵ ਕਿਵੇਂ ਵਿਛੜਿਆ ਉਹ ਤੋਂ, ਜੋ ਉਹਨੇ ਦੱਸਿਆ ਉਹ ਸਾਨੂੰ ਦੱਸਦਾ, ਜੋ ਉਹਨੇ ਕਹਾ ਹੈ ਉਹ ਕਹਿ ਦਿੱਤਾ। ਦਸਮ ਪਾਤਸ਼ਾਹ ਵੀ ਇਹੀ ਕਹਿੰਦੇ ਨੇ, ਜੋ ਪ੍ਰਭ ਕਹਾ ਸੋਈ ਹੋ ਕਹੋ ਔਰ ਕਿਸੂ ਸੇ ਬੈਰ ਨ ਕਹੋ। ਮੈਂ ਕਿਸੇ ਨਾਲ ਦੁਸ਼ਮਣੀ ਨਹੀਂ ਕਰ ਰਿਹਾ, ਜੋ ਉਹਨੇ ਮੈਨੂੰ ਦੱਸਿਆ ਮੈਂ ਕਹਿ ਦਿੱਤਾ। ਕੋਈ ਵਿਸ਼ਵਾਸ ਕਰੋ ਕੋਈ ਨਾ ਕਰੋ।